ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਸੱਤ ਕਿਸਮ ਦੇ ਲੋਕ ਜਿਨ੍ਹਾਂ ਨੂੰ ਆਪਣੇ ਘਰ ਕਦੇ ਨਾ ਸੱਦੋ। ਅਸੀਂ ਅਕਸਰ ਆਪਣੇ ਘਰ ਵਿੱਚ ਮਹਿਮਾਨਾਂ ਨੂੰ ਸੱਦਦੇ ਹਾਂ, ਕਿਉਂਕਿ ਪੰਜਾਬੀ ਸੱਭਿਆਚਾਰ ਵਿੱਚ ਮਹਿਮਾਨ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਪਰ ਕੁਝ ਅਜਿਹੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਸੱਦਣਾ ਸਾਡੇ ਲਈ ਮੁਸੀਬਤ ਦਾ ਸਬਬ ਬਣ ਸਕਦਾ ਹੈ। ਅੱਜ ਅਸੀਂ ਗੱਲ ਕਰਾਂਗੇ ਅਜਿਹੇ ਸੱਤ ਕਿਸਮ ਦੇ ਲੋਕਾਂ ਬਾਰੇ ਜਿਨ੍ਹਾਂ ਦੀ ਸੋਹਬਤ ਤੋਂ ਸਾਨੂੰ ਬਚਣਾ ਚਾਹੀਦਾ ਹੈ। ਇਹ ਵੀਡੀਓ ਸਿਰਫ ਇੱਕ ਸਲਾਹ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ ਬਣਾਉਣ ਦਾ ਇੱਕ ਤਰੀਕਾ ਹੈ। ਸਾਡੇ ਨਾਲ ਜੁੜੇ ਰਹੋ, ਕਿਉਂਕਿ ਹਰੇਕ ਕਹਾਣੀ, ਹਰੇਕ ਸਲਾਹ ਵਿੱਚ ਲੁਕਿਆ ਹੈ ਤੁਹਾਡੇ ਘਰ ਦੀ ਸ਼ਾਂਤੀ ਅਤੇ ਸੁਰੱਖਿਆ ਦਾ ਰਾਜ਼। ਤਾਂ ਆਓ ਸ਼ੁਰੂ ਕਰੀਏ। ਪਹਿਲੀ ਕਿਸਮ ਹੈ ਨਕਾਰਾਤਮਕ ਸੋਚ ਵਾਲੇ ਲੋਕ। ਇਹ ਅਜਿਹੇ ਲੋਕ ਹੁੰਦੇ ਹਨ ਜੋ ਹਰ ਗੱਲ ਵਿੱਚ ਨੁਕਸ ਕੱਢਦੇ ਹਨ। ਤੁਸੀਂ ਜੇ ਉਹਨਾਂ ਨੂੰ ਆਪਣੇ ਘਰ ਸੱਦੋ ਤਾਂ ਉਹ ਨਾ ਸਿਰਫ ਤੁਹਾਡੇ ਘਰ ਦੀ ਸ਼ਾਂਤੀ ਨੂੰ ਭੰਗ ਕਰਦੇ ਹਨ, ਸਗੋਂ ਤੁਹਾਡੇ ਮਨ ਵਿੱਚ ਵੀ ਬੇਚੈਨੀ ਪੈਦਾ ਕਰਦੇ ਹਨ। ਮੇਰੇ ਨਾਲ ਇੱਕ ਵਾਰੀ ਅਜਿਹਾ ਹੋਇਆ ਸੀ ਜਦੋਂ ਮੈਂ ਆਪਣੇ ਇੱਕ ਦੋਸਤ ਨੂੰ ਘਰ ਸੱਦਿਆ। ਉਹ ਪੂਰਾ ਸਮਾਂ ਬਸ ਸ਼ਿਕਾਇਤਾਂ ਹੀ ਕਰਦਾ ਰਿਹਾ। ਖਾਣਾ ਠੀਕ ਨਹੀਂ, ਮੌਸਮ ਖਰਾਬ ਹੈ ਜਾਂ ਸਾਡੇ ਘਰ ਦਾ ਸਮਾਨ ਪੁਰਾਣਾ ਹੈ। ਇਸ ਤਰ੍ਹਾਂ ਦੇ ਲੋਕ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਨੂੰ ਖਤਮ ਕਰ ਦਿੰਦੇ ਹਨ। ਉਹ ਤੁਹਾਡੀਆਂ ਖੁਸ਼ੀਆਂ ਨੂੰ ਵੀ ਆਪਣੀ ਨਕਾਰਾਤਮਕ ਸੋਚ ਨਾਲ ਫਿੱਕਾ ਕਰ ਦਿੰਦੇ ਹਨ। ਇਸ ਲਈ ਅਜਿਹੇ ਲੋਕਾਂ ਨੂੰ ਘਰ ਸੱਦਣ ਤੋਂ ਪਹਿਲਾਂ ਸੌ ਵਾਰ ਸੋਚੋ। ਦੂਜੀ ਕਿਸਮ ਹੈ ਗੱਲਾਂ ਫੈਲਾਉਣ ਵਾਲੇ ਲੋਕ। ਇਹ ਉਹ ਲੋਕ ਹੁੰਦੇ ਹਨ ਜੋ ਤੁਹਾਡੇ ਘਰ ਦੀਆਂ ਗੱਲਾਂ ਨੂੰ ਬਾਹਰ ਲੈ ਜਾਂਦੇ ਹਨ ਅਤੇ ਉਸ ਨੂੰ ਮਸਾਲੇਦਾਰ ਬਣਾ ਕੇ ਦੁਨੀਆ ਸਾਹਮਣੇ ਪੇਸ਼ ਕਰਦੇ ਹਨ। ਮੈਂ ਇੱਕ ਵਾਰ ਆਪਣੇ ਇੱਕ ਰਿਸ਼ਤੇਦਾਰ ਨੂੰ ਘਰ ਸੱਦਿਆ ਸੀ। ਸਾਡੇ ਘਰ ਦੀਆਂ ਕੁਝ ਨਿੱਜੀ ਗੱਲਾਂ ਜੋ ਅਸੀਂ ਉਸ ਨਾਲ ਸਾਂਝੀਆਂ ਕੀਤੀਆਂ, ਅਗਲੇ ਹੀ ਦਿਨ ਪੂਰੇ ਮੁਹੱਲੇ ਵਿੱਚ ਚਰਚਾ ਦਾ ਵਿਸ਼ਾ ਬਣ ਗਈਆਂ। ਇਸ ਨਾਲ ਸਾਡੇ ਪਰਿਵਾਰ ਨੂੰ ਕਾਫੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਅਜਿਹੇ ਲੋਕ ਤੁਹਾਡੀ ਨਿਜਤਾ ਦਾ ਸਤਿਕਾਰ ਨਹੀਂ ਕਰਦੇ। ਉਹ ਤੁਹਾਡੀਆਂ ਗੱਲਾਂ ਨੂੰ ਆਪਣੀ ਮਨੋਰੰਜਨ ਦੀ ਸਮੱਗਰੀ ਬਣਾ ਲੈਂਦੇ ਹਨ। ਤੁਹਾਡੇ ਘਰ ਦੀਆਂ ਗੱਲਾਂ ਜੋ ਸਿਰਫ ਤੁਹਾਡੇ ਪਰਿਵਾਰ ਤੱਕ ਸੀਮਿਤ ਹੋਣੀਆਂ ਚਾਹੀਦੀਆਂ ਸਨ, ਉਹ ਬਾਹਰ ਜਾ ਕੇ ਤੁਹਾਡੀ ਬਦਨਾਮੀ ਦਾ ਕਾਰਨ ਬਣ ਸਕਦੀਆਂ ਹਨ। ਅਜਿਹੇ ਲੋਕਾਂ ਨੂੰ ਘਰ ਸੱਦਣ ਨਾਲ ਤੁਹਾਡੀ ਸ਼ਾਂਤੀ ਅਤੇ ਸੁਰੱਖਿਆ ਨੂੰ ਖਤਰਾ ਹੋ ਸਕਦਾ ਹੈ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਦੀ ਦਹਿਲੀਜ਼ ਤੋਂ ਦੂਰ ਹੀ ਰੱਖੋ। ਉਹ ਤੁਹਾਡੇ ਭਰੋਸੇ ਦੀ ਕਦਰ ਨਹੀਂ ਕਰਦੇ ਅਤੇ ਤੁਹਾਡੇ ਨਾਲ ਵਫਾਦਾਰੀ ਨਹੀਂ ਨਿਭਾਉਂਦੇ। ਤੀਜੀ ਕਿਸਮ ਹੈ ਹਮੇਸ਼ਾ ਮੰਗਣ ਵਾਲੇ ਲੋਕ। ਇਹ ਉਹ ਲੋਕ ਹੁੰਦੇ ਹਨ ਜੋ ਹਰ ਵਾਰ ਤੁਹਾਡੇ ਘਰ ਕੁਝ ਨਾ ਕੁਝ ਮੰਗਣ ਲਈ ਆਉਂਦੇ ਹਨ, ਚਾਹੇ ਪੈਸੇ ਹੋਣ, ਸਮਾਨ ਹੋਵੇ ਜਾਂ ਤੁਹਾਡਾ ਸਮਾਂ। ਉਹ ਹਮੇਸ਼ਾ ਤੁਹਾਡੇ ਤੋਂ ਕੁਝ ਨਾ ਕੁਝ ਲੈਣ ਦੀ ਫਿਰਾਕ ਵਿੱਚ ਰਹਿੰਦੇ ਹਨ। ਮੇਰੇ ਨਾਲ ਇੱਕ ਵਾਰ ਇੱਕ ਅਜਿਹਾ ਵਾਕਿਆ ਹੋਇਆ ਜਦੋਂ ਮੈਂ ਆਪਣੇ ਇੱਕ ਜਾਣਕਾਰ ਨੂੰ ਘਰ ਸੱਦਿਆ। ਉਹ ਆਇਆ ਤਾਂ ਸਹੀ, ਪਰ ਪੂਰਾ ਸਮਾਂ ਬਸ ਪੈਸਿਆਂ ਦੀ ਗੱਲ ਕਰਦਾ ਰਿਹਾ। ਉਸ ਨੇ ਮੇਰੇ ਤੋਂ ਉਧਾਰ ਮੰਗਿਆ ਅਤੇ ਵਾਅਦਾ ਕੀਤਾ ਕਿ ਉਹ ਜਲਦੀ ਵਾਪਸ ਕਰ ਦੇਵੇਗਾ। ਪਰ ਮਹੀਨੇ ਬੀਤ ਗਏ, ਨਾ ਪੈਸੇ ਵਾਪਸ ਆਏ ਅਤੇ ਨਾ ਹੀ ਉਸ ਦੀ ਸ਼ਰਮ। ਅਜਿਹੇ ਲੋਕ ਤੁਹਾਡੀ ਮਦਦ ਦੀ ਕਦਰ ਨਹੀਂ ਕਰਦੇ ਅਤੇ ਤੁਹਾਨੂੰ ਹਮੇਸ਼ਾ ਇੱਕ ਸਾਧਨ ਵਜੋਂ ਵਰਤਦੇ ਹਨ। ਉਹ ਤੁਹਾਡੇ ਘਰ ਦੀ ਮਹਿਮਾਨ ਨਵਾਜ਼ੀ ਦਾ ਫਾਇਦਾ ਉਠਾਉਂਦੇ ਹਨ ਅਤੇ ਤੁਹਾਡੀ ਆਰਥਿਕ ਜਾਂ ਮਾਨਸਿਕ ਸਥਿਤੀ ਨੂੰ ਕਮਜ਼ੋਰ ਕਰ ਸਕਦੇ ਹਨ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਤੋਂ ਦੂਰ ਰੱਖਣਾ ਹੀ ਸਹੀ ਹੈ।
ਚੌਥੀ ਕਿਸਮ ਹੈ ਈਰਖਾਲੂ ਲੋਕ। ਇਹ ਉਹ ਲੋਕ ਹੁੰਦੇ ਹਨ ਜੋ ਤੁਹਾਡੀ ਖੁਸ਼ਹਾਲੀ ਜਾਂ ਸਫਲਤਾ ਨੂੰ ਦੇਖ ਕੇ ਜਲਦੇ ਹਨ। ਉਹ ਤੁਹਾਡੇ ਘਰ ਆਉਂਦੇ ਹਨ, ਪਰ ਉਹਨਾਂ ਦੀਆਂ ਨਜ਼ਰਾਂ ਵਿੱਚ ਖੁਸ਼ੀ ਨਹੀਂ, ਸਗੋਂ ਈਰਖਾ ਹੁੰਦੀ ਹੈ।
ਮੈਂ ਇੱਕ ਵਾਰ ਆਪਣੇ ਇੱਕ ਪੁਰਾਣੇ ਮਿੱਤਰ ਨੂੰ ਘਰ ਸੱਦਿਆ ਸੀ। ਮੈਂ ਸੋਚਿਆ ਸੀ ਕਿ ਉਹ ਮੇਰੀ ਨਵੀਂ ਨੌਕਰੀ ਅਤੇ ਘਰ ਦੀ ਸਜਾਵਟ ਦੀ ਸ਼ਲਾਘਾ ਕਰੇਗਾ, ਪਰ ਉਸਨੇ ਸਾਰਾ ਸਮਾਂ ਬਸ ਆਪਣੀਆਂ ਸਮੱਸਿਆਵਾਂ ਅਤੇ ਮੇਰੇ ਨਾਲੋਂ ਘੱਟ ਸਫਲਤਾ ਦੀ ਗੱਲ ਕੀਤੀ। ਉਸ ਦੀਆਂ ਗੱਲਾਂ ਵਿੱਚ ਈਰਖਾ ਸਾਫ਼ ਝਲਕ ਰਹੀ ਸੀ। ਅਜਿਹੇ ਲੋਕ ਤੁਹਾਡੀਆਂ ਖੁਸ਼ੀਆਂ ਨੂੰ ਨਹੀਂ ਸਮਝਦੇ, ਸਗੋਂ ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਹਨ। ਉਹ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਨੂੰ ਆਪਣੀ ਈਰਖਾ ਨਾਲ ਪ੍ਰਦੂਸ਼ਿਤ ਕਰ ਸਕਦੇ ਹਨ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਦੀ ਦਹਿਲੀਜ਼ ਤੋਂ ਬਾਹਰ ਹੀ ਰੱਖੋ। ਉਹ ਤੁਹਾਡੀ ਸਫਲਤਾ ਦਾ ਸਤਿਕਾਰ ਨਹੀਂ ਕਰਦੇ ਅਤੇ ਤੁਹਾਡੇ ਨਾਲ ਸੱਚੀ ਦੋਸਤੀ ਨਹੀਂ ਨਿਭਾਉਂਦੇ।
ਪੰਜਵੀਂ ਕਿਸਮ ਹੈ ਬੇਅਦਬੀ ਕਰਨ ਵਾਲੇ ਲੋਕ। ਇਹ ਉਹ ਲੋਕ ਹੁੰਦੇ ਹਨ ਜੋ ਤੁਹਾਡੇ ਘਰ ਦੀਆਂ ਚੀਜ਼ਾਂ ਜਾਂ ਤੁਹਾਡੇ ਪਰਿਵਾਰ ਦੀਆਂ ਭਾਵਨਾਵਾਂ ਦਾ ਸਤਿਕਾਰ ਨਹੀਂ ਕਰਦੇ। ਉਹ ਤੁਹਾਡੇ ਘਰ ਵਿੱਚ ਆਉਂਦੇ ਹਨ ਅਤੇ ਬੇਪਰਵਾਹੀ ਨਾਲ ਵਿਵਹਾਰ ਕਰਦੇ ਹਨ। ਮੈਂ ਇੱਕ ਵਾਰ ਆਪਣੇ ਇੱਕ ਸਹਿਕਰਮੀ ਨੂੰ ਘਰ ਸੱਦਿਆ ਸੀ। ਉਸ ਨੇ ਨਾ ਸਿਰਫ ਸਾਡੇ ਘਰ ਦੀਆਂ ਚੀਜ਼ਾਂ ਨੂੰ ਬੇਪਰਵਾਹੀ ਨਾਲ ਵਰਤਿਆ, ਸਗੋਂ ਸਾਡੇ ਪਰਿਵਾਰ ਦੀਆਂ ਕੁਝ ਧਾਰਮਿਕ ਆਸਥਾਵਾਂ ਦਾ ਵੀ ਮਜ਼ਾਕ ਉਡਾਇਆ। ਇਸ ਨਾਲ ਸਾਡੇ ਪਰਿਵਾਰ ਦੇ ਮੈਂਬਰਾਂ ਨੂੰ ਕਾਫੀ ਠੇਸ ਪੁੱਜੀ। ਅਜਿਹੇ ਲੋਕ ਤੁਹਾਡੇ ਘਰ ਦੀ ਪਵਿੱਤਰਤਾ ਨੂੰ ਨੁਕਸਾਨ ਪਹੁੰਚਾਉਂਦੇ ਹਨ। ਉਹ ਤੁਹਾਡੀਆਂ ਮਰਜ਼ੀਆਂ ਅਤੇ ਆਸਥਾਵਾਂ ਦੀ ਕਦਰ ਨਹੀਂ ਕਰਦੇ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਵਿੱਚ ਸੱਦਣ ਤੋਂ ਬਚੋ। ਤੁਹਾਡੇ ਘਰ ਦੀ ਸ਼ਾਂਤੀ ਅਤੇ ਸਤਿਕਾਰ ਦੀ ਰਾਖੀ ਤੁਹਾਡੀ ਜ਼ਿੰਮੇਵਾਰੀ ਹੈ।
ਛੇਵੀਂ ਕਿਸਮ ਹੈ ਸੁਆਰਥੀ ਲੋਕ। ਇਹ ਉਹ ਲੋਕ ਹੁੰਦੇ ਹਨ ਜੋ ਸਿਰਫ ਆਪਣੇ ਫਾਇਦੇ ਬਾਰੇ ਸੋਚਦੇ ਹਨ। ਉਹ ਤੁਹਾਡੇ ਘਰ ਆਉਂਦੇ ਹਨ, ਪਰ ਉਹਨਾਂ ਦਾ ਮਕਸਦ ਸਿਰਫ ਆਪਣੀ ਕੋਈ ਜ਼ਰੂਰਤ ਪੂਰੀ ਕਰਨਾ ਹੁੰਦਾ ਹੈ। ਮੈਂ ਇੱਕ ਵਾਰ ਆਪਣੇ ਇੱਕ ਪੁਰਾਣੇ ਸਕੂਲੀ ਮਿੱਤਰ ਨੂੰ ਘਰ ਸੱਦਿਆ ਸੀ। ਉਸਨੇ ਪੂਰਾ ਸਮਾਂ ਬਸ ਆਪਣੇ ਵਪਾਰ ਦੀ ਗੱਲ ਕੀਤੀ ਅਤੇ ਮੈਨੂੰ ਉਸ ਵਿੱਚ ਸ਼ਾਮਿਲ ਹੋਣ ਲਈ ਜ਼ੋਰ ਪਾਇਆ। ਉਸ ਦੀਆਂ ਗੱਲਾਂ ਵਿੱਚ ਸੱਚੀ ਦੋਸਤੀ ਜਾਂ ਪਰਿਵਾਰਕ ਮੋਹ ਨਹੀਂ ਸੀ, ਸਗੋਂ ਸਿਰਫ ਆਪਣਾ ਸਵਾਰਥ ਸੀ। ਅਜਿਹੇ ਲੋਕ ਤੁਹਾਡੀ ਮਹਿਮਾਨ ਨਿਵਾਜ਼ੀ ਦਾ ਗਲਤ ਫਾਇਦਾ ਉਠਾਉਂਦੇ ਹਨ। ਉਹ ਤੁਹਾਡੇ ਘਰ ਨੂੰ ਆਪਣੇ ਵਪਾਰਕ ਜਾਂ ਨਿੱਜੀ ਮਕਸਦਾਂ ਦੀ ਪੂਰਤੀ ਦਾ ਸਾਧਨ ਬਣਾਉਂਦੇ ਹਨ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਤੋਂ ਦੂਰ ਰੱਖੋ। ਤੁਹਾਡੇ ਘਰ ਦੀ ਮਹਿਮਾਨ ਨਿਵਾਜ਼ੀ ਸਿਰਫ ਸੱਚੇ ਅਤੇ ਨਿਰਸਵਾਰਥੀ ਲੋਕਾਂ ਲਈ ਹੋਣੀ ਚਾਹੀਦੀ ਹੈ।
ਸੱਤਵੀਂ ਅਤੇ ਆਖਰੀ ਕਿਸਮ ਹੈ ਝੂਠੇ ਅਤੇ ਧੋਖੇਬਾਜ਼ ਲੋਕ। ਇਹ ਉਹ ਲੋਕ ਹੁੰਦੇ ਹਨ ਜਿਨ੍ਹਾਂ ਦੀਆਂ ਗੱਲਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹ ਤੁਹਾਡੇ ਘਰ ਆਉਂਦੇ ਹਨ, ਪਰ ਉਹਨਾਂ ਦੀਆਂ ਨੀਤਾਂ ਸਾਫ਼ ਨਹੀਂ ਹੁੰਦੀਆਂ। ਮੈਂ ਇੱਕ ਵਾਰ ਆਪਣੇ ਇੱਕ ਨਵੇਂ ਜਾਣਕਾਰ ਨੂੰ ਘਰ ਸੱਦਿਆ ਸੀ। ਉਸਨੇ ਮੇਰੇ ਨਾਲ ਬਹੁਤ ਮਿੱਠੀਆਂ-ਮਿੱਠੀਆਂ ਗੱਲਾਂ ਕੀਤੀਆਂ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਹ ਮੇਰੇ ਘਰ ਦੀਆਂ ਕੁਝ ਜ਼ਰੂਰੀ ਜਾਣਕਾਰੀਆਂ ਨੂੰ ਗਲਤ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਜਿਹੇ ਲੋਕ ਤੁਹਾਡੇ ਭਰੋਸੇ ਨੂੰ ਤੋੜਦੇ ਹਨ ਅਤੇ ਤੁਹਾਡੇ ਘਰ ਦੀ ਸੁਰੱਖਿਆ ਨੂੰ ਖਤਰੇ ਵਿੱਚ ਪਾਉਂਦੇ ਹਨ। ਉਹ ਤੁਹਾਡੇ ਨਾਲ ਸੱਚਾਈ ਨਹੀਂ ਰੱਖਦੇ ਅਤੇ ਤੁਹਾਡੇ ਪਰਿਵਾਰ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਘਰ ਦੀ ਦਹਿਲੀਜ਼ ਤੋਂ ਦੂਰ ਰੱਖਣਾ ਸਭ ਤੋਂ ਵਧੀਆ ਹੈ।
ਇਹ ਸਾਰੀ ਗੱਲ ਦਾ ਸਬਕ ਇਹ ਹੈ ਕਿ ਸਾਨੂੰ ਆਪਣੇ ਘਰ ਵਿੱਚ ਸਿਰਫ ਅਜਿਹੇ ਲੋਕਾਂ ਨੂੰ ਸੱਦਣਾ ਚਾਹੀਦਾ ਹੈ ਜੋ ਸਾਡੇ ਨਾਲ ਸੱਚੇ, ਵਫਾਦਾਰ ਅਤੇ ਸਕਾਰਾਤਮਕ ਹੋਣ।
ਤੁਹਾਡਾ ਘਰ ਤੁਹਾਡੀ ਸ਼ਾਂਤੀ ਅਤੇ ਸੁਰੱਖਿਆ ਦਾ ਪ੍ਰਤੀਕ ਹੈ। ਇਸ ਨੂੰ ਉਹਨਾਂ ਲੋਕਾਂ ਨਾਲ ਸਾਂਝਾ ਕਰੋ ਜੋ ਤੁਹਾਡੀ ਕਦਰ ਕਰਦੇ ਹਨ ਅਤੇ ਤੁਹਾਡੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹਨ। ਇਹ ਸੱਤ ਕਿਸਮ ਦੇ ਲੋਕ, ਨਕਾਰਾਤਮਕ, ਗੱਲਾਂ ਫੈਲਾਉਣ ਵਾਲੇ, ਮੰਗਣ ਵਾਲੇ, ਈਰਖਾਲੂ, ਬੇਅਦਬੀ ਕਰਨ ਵਾਲੇ, ਸੁਆਰਥੀ ਅਤੇ ਝੂਠੇ, ਤੁਹਾਡੇ ਘਰ ਦੀ ਸ਼ਾਂਤੀ ਨੂੰ ਭੰਗ ਕਰ ਸਕਦੇ ਹਨ। ਇਸ ਲਈ ਆਪਣੇ ਘਰ ਦੀ ਦਹਿਲੀਜ਼ ਨੂੰ ਸੁਰੱਖਿਅਤ ਰੱਖੋ ਅਤੇ ਸਿਰਫ ਸੱਚੇ ਅਤੇ ਪਿਆਰ ਵਾਲੇ ਲੋਕਾਂ ਨੂੰ ਹੀ ਸੱਦੋ। ਸਾਡੇ ਸੱਭਿਆਚਾਰ ਵਿੱਚ ਮਹਿਮਾਨ ਨੂੰ ਸਤਿਕਾਰ ਦੇਣਾ ਸਾਡੀ ਪਰੰਪਰਾ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੀ ਸ਼ਾਂਤੀ ਅਤੇ ਸੁਰੱਖਿਆ ਨਾਲ ਸਮਝੌਤਾ ਕਰੀਏ। ਸਾਡਾ ਸੁਨੇਹਾ ਸਪਸ਼ਟ ਹੈ: ਆਪਣੇ ਘਰ ਦੀ ਪਵਿੱਤਰਤਾ ਨੂੰ ਸੰਭਾਲੋ ਅਤੇ ਸਿਰਫ ਅਜਿਹੇ ਲੋਕਾਂ ਨੂੰ ਸੱਦੋ ਜੋ ਤੁਹਾਡੀ ਜ਼ਿੰਦਗੀ ਵਿੱਚ ਸਕਾਰਾਤਮਕਤਾ ਲਿਆਉਣ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ Subscribe ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।